ਨਾ ਯਾਰ ਗਾਲਾਂ ਕੱਢਦੇ ਆ, ਫਿਰ ਕਹਿੰਦੇ ਸਾਡੀ ਫੈਮਿਲੀ ਨੂੰ ਜਾਂ ਸਾਰਿਆਂ ਨੂੰ ਕਹਿੰਦੇ ਆ, ਹਨਾ। ਹੁਣ ਤੁਸੀਂ ਵੀ ਸਾਨੂੰ ਇਹੋ ਜਿਹਾ ਕੰਟੈਂਟ ਦਓਗੇ, ਹੁਣ ਅਸੀਂ ਵੀ ਤੁਹਾਨੂੰ ਬੋਲਣਾ ਹੀ ਆ। ਪਹਿਲਾਂ ਤਾਂ ਆਹ ਦੇਖਿਓ ਭੈਣ ਚੋ ਕੀ ਡਰਾਮਾ ਕਰਨ ਲੱਗਿਆ ਵੀ ਹਾਂ ਕਿਹਨੂੰ ਫੁੱਦੂ ਬਣਾਉਣੇ ਹੁੰਦੇ ਆ ਤੁਸੀਂ।
ਸੀ ਤੇ
ਆਹੋ, ਆਪੇ ਮਿੱਠੂ, ਆਪੇ ਮਿੱਠੂ, ਆਪੇ ਮੀਆਂ।
ਦਸ ਵਾਰੀ ਇੱਕ ਮਿੰਟ ਮੈਂ ਕੁਛ ਕਹਿੰਦੀ ਨਹੀਂ ਪਈ। ਦਸ ਵਜੇ ਤੇ ਤੂੰ ਸਿੱਟ ਦਿੱਤਾ, ਉਹਦੇ ਤੋਂ ਚੜਾਉਣ ਲੱਗੇ ਨੇ,
ਚੱਲ ਨੀ।
ਚੱਲ ਜਾ ਤੂੰ, ਚੱਲ ਜਾ, ਚੱਲ ਜਾ ਤੂੰ।
ਚੜਾਉਣ ਲੱਗੇ।
ਵੱਜ ਗਈ ਗੱਡੀ ਜੋੜੀ, ਉਹਦੀ ਗੱਡੀ ਜੋੜੀ ਵੱਜੀ ਆ।
ਮਾਰੂੰਗਾ ਆਰੇ ਮੈਂ।
ਤੇ ਮਾਰ
ਚੱਲ ਪਿੱਛੋਂ
ਮੰਮੀ ਮਾਰ।
ਵੱਜੀ, ਵੱਜੀ ਤੇ ਅੱਧੇ ਅੱਧੇ ਤੇਰੇ ਵੱਜੀ, ਹੁਣ ਵੱਜੀ ਤੇਰੇ। ਚੱਲ ਨੀ ਅੰਦਰ, ਹੁਣ ਵੱਜੀ ਤੇਰੇ। ਹੁਣ ਮਾਰ ਦੇ। ਅੰਦਰ ਅੰਦਰ ਆ ਜਾ ਬਾਹਰ।
ਨਾ ਦੱਸ ਹੁਣ ਇਹ ਭੈਣ ਚੋਦ ਕੋਈ ਗੱਲਾਂ ਚੋਂ ਗੱਲ ਹੈ ਵੀ ਉਹ ਲੱਗੇ ਆ ਕੈਮਰਾ ਲਾਇਆ ਵਾ ਤੁਸੀਂ ਸਪੈਸ਼ਲ, ਸਾਰਿਆਂ ਨੂੰ ਪਤਾ ਭੈਣ ਚੋਦ ਤੁਸੀਂ ਡਰਾਮੇ ਕਰੀ ਜਾਂਦੇ। ਚਲੋ ਇੱਕ ਜੇ ਨਹੀਂ ਵੀ ਡਰਾਮੇ ਫਿਰ ਉਦੋਂ ਹੀ ਵੱਡੀ ਬੇਵਕੂਫੀ ਵਾਲੀ ਗੱਲ ਆ। ਲਾ ਕੇ ਕੈਮਰਾ ਜੇ ਇਹ ਕਹਿੰਦਾ ਨਾ ਵੀ ਹਾਂ ਪ੍ਰੈਂਕ ਕਰ ਰਹੇ ਆ ਵੀ ਅਸੀਂ ਤੇ ਐਂ ਵੀ ਪਤਾ ਹੀ ਨਹੀਂ ਇਹਨਾਂ ਨੂੰ ਲੱਗਿਆ, ਤੇ ਭੈਣ ਦੇ ਨਾ ਤੁਹਾਡੀਆਂ ਆਪਣੀਆਂ ਪਰਸਨਲ ਮੂਮੈਂਟ ਹੁੰਦੇ ਆ ਇਹ, ਹੈ ਨਾ, ਵੀ ਆਪਣਾ ਘਰਦਿਆਂ ਨਾਲ ਜਾਂ ਇੱਦਾਂ। ਜਿਵੇਂ ਹੁਣ ਕੁੱਲੜ ਪੀਜ਼ੇ ਵਾਲਿਆਂ ਦੀ ਵਾਇਰਲ ਹੋਈ ਸੀਗੀ, ਕੁੜੀ ਆਵੇ ਕਿਸੇ ਦਿਨ ਤੂੰ ਲਾ ਕੇ ਇੱਦਾਂ ਐਂ ਲੱਗਿਆ ਹੋਵੇਂ ਅਤੇ ਉੱਧਰੋਂ ਤੇਰੇ ਘਰ ਵਾਲੀ ਆ ਕੇ ਤੇਰੇ ਲੰਨ 'ਤੇ ਚੜ੍ਹ ਜੇ, ਮੁੜ ਕੇ ਤੁਸੀਂ ਕਹੋਗੇ ਵੀਡੀਓ ਵਾਇਰਲ ਹੋ ਗਈ। ਅਤੇ ਹੋਣਗੀਆਂ ਹੀ ਆ ਜਦੋਂ ਤੁਸੀਂ ਆਪ ਤਾਂ ਭੈਣ ਚੋਦ ਹਰੇਕ ਥਾਂ 'ਤੇ ਲੈ ਕੇ ਤੁਰੇ ਫਿਰਨਾ ਇਹਨੂੰ ਬੁੰਡ 'ਚ ਲੈ ਕੇ ਆਪਦੀ 'ਚ ਵੀ ਹਾਂ ਇੱਥੇ ਵੀ ਔਨ ਕਰ ਲਓ, ਇੱਥੇ ਵੀ ਕਰ ਲਓ। ਕੀ ਆਵੇ ਫਿਰ ਰੋਂਦੇ ਬੜੀ ਛੇਤੀ ਆ। ਕਾ ਹੋਰ ਦੇਖੋ ਇਹ 'ਚ ਡਰਾਮਾ ਖੇਡਦਾ ਅਤੇ ਨਾਲੇ ਦੇਖ ਲਿਓ ਇਹਨਾਂ ਦੇ ਘਰ ਦੇ ਵੀ।
ਫਰਨੈਲ ਪੀ ਕੇ ਦਿਖਾਊਂਗਾ ਸਾਰੇ ਆਡੀਓ।
ਲੈ ਪਿਛਲੀ ਮੋਹਰੀ 'ਚ ਲੈ ਕੇ ਚੀਕ ਮਾਰ ਲੈ ਇਹਨੂੰ ਭੈਣ ਤੇਰੇ ਦਾ।
ਓ ਓਏ ਰੰਡਿਆ, ਆਰਾਮ ਦੇ। ਅੜੀ ਅੜੀ ਮੇਰੇ ਕੁੜੀਆਂ ਸੱਟ।
ਸੱਚੀ ਪੀ ਗਿਆ, ਸੱਚੀ ਪੀ ਗਿਆ,
ਅੜੀ ਇਹ ਮੈਂ ਕਿ ਬਹੁਤ
ਸੱਚੀ ਪੀ ਗਿਆ ਵਾ।
ਇਹ ਵੇਖ ਵੱਜ ਗਈ ਆ। ਆਵੇ ਨੀ।
ਲੈ
ਹਮ, ਹਮ, ਹਮ। ਪਾਣੀ ਦੇ ਕਿੱਥੇ? ਠੰਡਾ ਠੰਡਾ ਪਾਣੀ ਲਿਆ ਛੇਤੀ ਛੇਤੀ ਲੈ ਠੰਡਾ ਪਾਣੀ,
ਲੈ
ਠੰਡਾ ਪਾਣੀ ਲਿਆ ਕਿੱਥੇ?
ਮੇਰੇ ਸਾਲੇ ਡਰਾਮੇ ਦੇਖ ਕਿਵੇਂ ਕਰਦੇ। ਕੁੜੀ ਆ ਬਣੇ ਐਡਾ ਕਿਹੜੀ ਇਹਨੇ ਸਲਫਾਸ ਪੀਤੀ, ਉਹ ਦਿਖਾਇਆ ਤਾਂ ਇੱਦਾਂ ਹੀ ਆ ਵੀ ਹਾਂ ਜਿਵੇਂ ਕੈਪਸ਼ਨ ਜਾਂ ਸਲਾ ਸਲਫਾਸ ਪੀ ਲਈ ਬੇਹੋਸ਼ ਹੋ ਗਿਆ, ਫਿਰ ਇਹਦੀ ਬਾਂਦਰਾਂ ਨੇ ਬੁੰਡ ਮਾਰੀ ਬੇਹੋਸ਼ ਹੋਏ ਦੀ। ਕੂਸੇ ਸਾਲੇ ਜਿਨ੍ਹਾਂ ਦੇ ਪੀ ਪੀਤੀ ਹੁੰਦੀ ਹੈ ਨਾ ਅਤੇ ਨਾ ਤਾਂ ਘਰਦਿਆਂ ਦੇ ਮੂੰਹ ਤੋਂ ਮੱਖੀ ਉੱਡਦੀ ਹੁੰਦੀ ਐ। ਬਾਕੀ ਤੇਰੇ ਵਰਗੇ ਗੰਦ ਮੇਰੇ ਸਾਲੇ ਜੇ ਪੀ ਵੀ ਲੈਣਗੇ ਕਿਹੜਾ ਫਰਕ ਪੈਂਦਾ ਹੋਊ, ਘਰਦਿਆਂ ਨੂੰ ਪਤਾ ਹੀ ਆ ਵੀ ਮੇਰੇ ਸਾਲੇ ਡਰਾਮੇ ਕਰਨ ਲੱਗੇ ਆ।
ਗਲਾਸ ਨਾ ਲਿਆ। ਉਲਟੀ ਕਰ, ਉਲਟੀ ਕਰ, ਉਲਟੀ ਕਰ।
ਉਲਟੀ ਕਰ।
ਉਰੇ ਹੋ, ਉਰੇ, ਮੈਂ ਪੀ ਲਿਆ ਨਹੀਂ ਤੇਰਾ।
ਉਲਟੀ ਨੂੰ ਕਿਹੜਾ ਇਹਦੇ ਮੂੰਹ 'ਚ ਛਟਾ ਤਾ ਕਿਸੇ ਨੇ ਭੈਣ ਚੋਦ ਦੇ, ਜਿਹੜਾ ਉਲਟੀ ਕਰਨੀ ਇਹਨੇ, ਐਵੇਂ ਡਰਾਮੇ ਲੱਗਿਆ ਕਰਨ।
ਚੁੱਲੀ ਕਰ, ਚੁੱਲੀ ਕਰ। ਬਹੁਤ ਗਰਮੀ ਆ, ਬੂਹਾ ਖੋਲ ਦੇ। ਨਾ ਵੇ।
ਹੈ ਭੈਣ ਚੋਦ ਸਾਲੇ, ਦੇਖਿਆ ਇੱਕ ਵੀਡੀਓ ਬਣਾਉਣ ਦੇ ਚੱਕਰਾਂ 'ਚ ਲੈ ਕੇ ਕਿਵੇਂ ਜਵਾਕੜੀ ਨੂੰ ਲੱਗਿਆ ਉਹਦੇ ਕੈਮਰੇ ਤੇ ਕਰਨ। ਕੁੜੀ ਆ ਪੀਤੀ ਤੇਰੀ ਸਲਵਾ ਤੇਰੇ ਯਾਰ ਕਹਿੰਦਾ ਨਾ ਨਾ ਪੀਤੀ ਹੋਵੇ ਭੈਣ ਚੋਦ, ਧੱਕੇ ਨਾਲ ਤੇਰੇ ਤਾਂ ਡਾਂਗ ਨਾਲ ਤੁੰਨੇ ਮੂੰਹ 'ਚ ਮੇਰੇ ਸਾਲੇ ਨਾ ਹੋਣ ਦਾ। ਉਹ ਜਿਹੇ ਯਾਰ ਘਰ ਦੇ ਵੀ ਦੇਖ ਯਾਰ ਲੱਗੇ ਹਨਾ ਸਪੋਰਟ ਕਰਨ, ਉਹੀ ਵੀ ਚੱਲ ਪੈਸਾ ਆਉਂਦਾ ਅਤੇ ਕੁਛ ਵੀ ਵੇਚੋ। ਅਤੇ ਉਹ ਟਾਈਮ ਹੈ ਨਹੀਂ ਮੈਨੂੰ ਲੱਗਦਾ ਦੂਰ ਨਹੀਂ ਵੀ ਜਿਹਨਾਂ ਦਾ ਨਾ ਕੁਛ ਚੱਲਿਆ ਕਰਿਆ ਅਤੇ ਕੁੱਲੜ ਪੀਜੇ ਵਾਂਗੂ ਇਹਨਾਂ ਨੇ ਵੀ ਨੰਗੀਆਂ ਕਰ ਕਰ ਦਿਖਾਉਣੀਆਂ ਫਿਰ ਆਪਦੀਆਂ ਘਰ ਵਾਲੀਆਂ ਵਿੱਚ ਹੀ ਉਹ ਵੀ ਤੁਰੀ ਫਿਰਦੀ ਹੈ ਇਹ 'ਚ ਉਹੀ ਵੀ। ਹੁਣ ਚਲੋ ਆਪਣਾ ਵੀ ਕੰਮ ਹੈ ਇਹ ਦੇਖਣਾ ਇਹਨਾਂ ਨੂੰ ਅਤੇ ਮੁੜ ਕੇ ਇਹਨਾਂ ਦੀ ਐਸੀ ਤੈਸੀ ਕਰਨੀ, ਪਰ ਨਹੀਂ ਸਮਝਦੇ ਇਹ ਭੈਣ ਚੋਦ। ਕਿੰਨਾ ਮਰਜ਼ੀ ਇਹਨਾਂ ਨੂੰ ਕਹਿ ਦਿਓ ਬਲੌਗਰਾਂ ਜਿਹਾਂ ਨੂੰ ਵੀ ਕੁੜੀ ਆਵੇ ਉਹ ਨਾ ਆਪਦੇ ਬੈਡਰੂਮਾਂ 'ਚ ਬਾਥਰੂਮਾਂ 'ਚ ਘਰੇ ਇੱਦਾਂ ਕੈਮਰੇ ਕਰ ਕਰਕੇ ਨਾ ਫਿਰਿਆ ਕਰੋ। ਕਈ ਵਾਰੀ ਪਰਸਨਲ ਮੂਵਮੈਂਟ ਹੁੰਦੀਆਂ ਆਪਦੀਆਂ ਜੀ, ਕਈ ਵਾਰੀ ਜਨਾਨੀ ਹੁਣ ਤੇਰੀ ਨੂੰ ਨਹੀਂ ਪਤਾ ਹੋਇਆ ਵੀ ਹਾਂ ਭੈਣ ਚੋਦ ਇਹ ਔਨ ਕਰਕੇ ਤੁਰਿਆ ਫਿਰਦਾ ਅਤੇ ਉਹਨੇ ਉਹੀ ਗੱਲ ਵੀ ਆ ਕੇ ਉਹਨੇ ਚੜ੍ਹ ਗਈ ਤੇਰੇ ਲੌੜੇ 'ਤੇ, ਮੁੜ ਕੇ ਤੁਸੀਂ ਕਹੋਗੇ ਵਾਇਰਲ ਹੋ ਗਈ ਸਾਡੀ ਵੀਡੀਓ, ਅਤੇ ਵਾਇਰਲ ਹੀ ਹੋਣੀਆਂ। ਕੁਛ ਨਹੀਂ, ਜਿਹਨੂੰ ਭੈਣ ਚੋਦ ਗੂੰ ਖਾਣ ਦੀ ਆਦਤ ਪੈ ਜਾਏ ਨਾ, ਫਿਰ ਉਹ ਕਾਹਨੂੰ ਹਟਦਾ ਮੇਰਾ ਸਾਲਾ ਇਹੋ ਜਿਹਾ। ਇਹ ਭੈਣ ਤੇ ਚੱਕੀ ਇਹਨਾਂ ਦੀ।
ਫੇਰ ਵੀ ਇਹ ਤੈਨੂੰ ਕਹਿੰਦੀ ਪਾਣੀ ਪੀ ਲੈ ਪਾਪਾ।
ਹੂੰ, ਦੇਖ ਡਰਾਮੇ ਸਾਲੇ ਦੇ।
ਓ ਠੰਡੇ ਠੰਡੇ ਪਾਣੀ ਸੇ ਇਹ ਜਿਹੜਾ ਨਿੱਕਾ ਹੁੰਦਾ ਨਹਾਉਂਦਾ ਸੀ ਨੀ ਨਾ, ਉਦੋਂ ਨਹਾਉਂਦੇ ਹੁੰਦੇ ਸੀ।
ਲੈ
ਫੜ ਪਾਣੀ ਪੀ ਲਾ ਵੇ ਸੰਦੀਪ, ਪਾਣੀ ਪੀ ਲਾ, ਪਾਣੀ ਪੀ ਲਾ। ਹੁਣ ਉਹਦੀ ਵੀ ਗਲਾਸ ਲੱਥਣੀ ਅਜੇ।
ਉਹਦੀ ਮਾਂ ਵੀ ਕਿਵੇਂ ਲੱਗੀ ਆ ਹਵਨ ਕਰਨ ਉਹਦੇ ਉੱਤੇ, ਪਤਾ ਵੀ ਕਿਹੜਾ ਕੁੜੀ ਆ ਵਾ ਡਰਾਮੇ ਕਰੀ ਜਾਂਦਾ, ਕਿਹੜਾ ਕੁਝ ਕਰਿਆ, ਪਿੱਛੇ ਕੈਮਰਾ ਲੱਗਿਆ ਵਾ ਤੇ ਵੀ ਠੀਕ ਆ, ਦਿਓ ਸਾਥ, ਰਲ ਕੇ ਬਣਾਈ ਚੱਲੋ।
ਪਾਣੀ ਪੀ ਲਾ ਵੇ।
ਤੂੰ ਪਤਾ ਕਿੰਨੀ ਉਹ ਆ ਤੇਜ਼ ਕਾਲੀ ਵੀ ਫਰਨੈਲ ਤੇ ਇੱਕ ਪਾਗਲਾਂ ਵਾਂਗੂ ਕਰਦਾ ਹੁੰਦਾ ਵਾ। ਰੱਖੀ ਕੀ ਕੋ- ਪੋਚੇ ਲਾਉਣ ਨੂੰ ਰੱਖੀ ਆ।
ਕਹਿੰਦੀ ਸੰਦੀਪ।
ਯਾਰ ਭੈਣ ਦੇ ਲੋੜੇ ਸਾਲੇ
ਪਾਪਾ ਜੀ।
ਸੰਦੀਪ ਓਏ।
ਪੰਡ ਮਾਰਨ ਦੀ ਕੁੜੀ ਆ।
ਨੰਨੇ।